ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਤੇ ਇਸ ਸਮੇਂ ਜਿਹੜਾ ਹੈਗਾ ਕਣਕ ਦੀ ਫਸਲ ਦੇ ਵਿੱਚ ਦਾਣਿਆਂ ਦਾ ਜਿਹੜਾ ਭਰਾ ਚੱਲ ਰਿਹਾ, ਭਰ ਰਹੇ ਆ ਦਾਣੇ। ਕਣਕ ਜਿਹੜੀ ਹੈਗੀ ਆ ਰੰਗ ਵਟਾਉਣਾ ਸ਼ੁਰੂ ਹੋ ਗਿਆ ਥੋੜ੍ਹਾ ਥੋੜ੍ਹਾ, ਜਿਹੜੀ ਸਮੇਂ ਸਿਰ ਬੀਜੀ ਕਣਕ ਹੈ। ਅਤੇ ਇਸ ਸਮੇਂ ਜਿਹੜਾ ਜਿਵੇਂ ਪਿਛਲੇ ਸਾਲਾਂ 'ਚ ਦੇਖਣ ਨੂੰ ਆਇਆ ਨਾ, ਕਈ ਥਾਵਾਂ ਦੇ ਉੱਤੇ ਤੁਹਾਨੂੰ ਸਿੱਟਿਆਂ ਦੇ ਉੱਤੇ ਦਾਗ ਧੱਬੇ ਖਾਸ ਤੌਰ 'ਤੇ ਜਿਵੇਂ 222 ਦੇ ਵਿੱਚ ਪਿਛਲੇ 2-3 ਸਾਲਾਂ 'ਚ ਨਜ਼ਰ ਆਉਂਦੇ ਰਹੇ ਆ, ਜਦੋਂ ਤਾਪਮਾਨ ਉੱਚ ਹੁੰਦਾ, ਤਾਂ ਇਸ ਤਰ੍ਹਾਂ ਦੀ ਤੁਹਾਨੂੰ ਸਮੱਸਿਆ ਦੇਖਣ ਨੂੰ ਮਿਲ ਸਕਦੀ ਹੈ। ਤਾਂ ਉਹਦੀ ਬਾਬਤ ਇੱਕ ਦੋ ਨੁਕਤੇ ਤੁਹਾਡੇ ਨਾਲ ਸਾਂਝੇ ਕਰਨੇ ਸੀ। ਦੇਖੋ ਕਿਸਾਨ ਵੀਰੋ, ਜਿਹੜਾ ਪਹਿਲਾਂ ਵੀ ਮੈਂ ਤੁਹਾਨੂੰ ਵਾਰ-ਵਾਰ ਜਿਹੜੀ ਹਰ ਵਾਰੀ ਫਸਲ ਦੇ ਉੱਤੇ ਜਦੋਂ ਵੀ ਆਪਣੀ ਫਸਲ ਗੋਭ ਦੇ ਵਿੱਚ ਹੁੰਦੀ ਜਾਂ ਨਸਾਰੇ 'ਤੇ ਹੁੰਦੀ, ਉਦੋਂ ਆਪਾਂ ਤੁਹਾਡੇ ਨਾਲ ਜਾਣਕਾਰੀਆਂ ਸਾਂਝੀਆਂ ਕਰਦੇ ਕਿ ਜਦੋਂ ਫਸਲ ਗੋਭ 'ਚ ਹੈ, ਨਸਾਰੇ 'ਤੇ ਹੈ, ਬੂਰ ਪੈ ਰਿਹਾ, ਪੋਲੀਨੇਸ਼ਨ ਜਦੋਂ ਤੱਕ ਕੰਪਲੀਟ ਨਹੀਂ ਹੁੰਦੀ, ਦਾਣਾ ਭਰਨਾ ਸ਼ੁਰੂ ਨਹੀਂ ਹੁੰਦਾ, ਉਦੋਂ ਤੱਕ ਆਪਾਂ ਖਾਸ ਤੌਰ 'ਤੇ ਉੱਲੀ ਰੋਗ ਦਾ ਖਿਆਲ ਰੱਖਣਾ ਹੁੰਦਾ। ਜਦੋਂ ਤੁਹਾਡੇ ਫਸਲ ਦੇ ਸਿੱਟਿਆਂ ਦੇ ਵਿੱਚ, ਕਣਕ ਦੇ ਵਿੱਚ ਸਿੱਟਿਆਂ ਦੇ ਵਿੱਚ ਦਾਣੇ ਭਰਨੇ ਸ਼ੁਰੂ ਹੋ ਗਏ, ਉਦੋਂ ਬਾਅਦ ਦਾਣੇ ਦਾ ਸਾਈਜ਼ ਸ਼ੇਪ ਬਣ ਜਾਂਦੀ ਆ, ਫਿਰ ਜੇ ਕੋਈ ਸਮੱਸਿਆ ਨਜ਼ਰ ਆਉਂਦੀ ਆ ਤਾਂ ਉਹਦੇ ਵਿੱਚ ਕਿਸੇ ਕਿਸਮ ਦੀ ਘਬਰਾਉਣ ਦੀ ਜ਼ਰੂਰਤ ਨਹੀਂ ਹੁੰਦੀ। ਕਈ ਵਾਰ ਆਪਾਂ ਨੂੰ ਇਸ ਤਰ੍ਹਾਂ ਲੱਗਦਾ ਕਿ ਜਿਹੜੀ ਬਿਮਾਰੀ ਹੈ ਜਿਵੇਂ ਸਕੈਬ ਰੋਗ ਜਾਂ ਕੋਈ ਝੁਲਸ ਰੋਗ ਵਗੈਰਾ, ਉਹਦੇ ਵਿੱਚ ਕੀ ਹੁੰਦਾ ਕਿ ਸਿੱਟੇ ਦੇ ਸਾਰੇ ਜਾਂ ਕੁਝ ਹਿੱਸੇ ਦਾ ਰੰਗ ਫਿੱਕਾ ਪੈਂਦਾ, ਇਵੇਂ ਹੀ ਹੁੰਦੀਆਂ ਨੇ ਨਿਸ਼ਾਨੀਆਂ। ਜੇ ਮਤਲਬ ਹਵਾ 'ਚ ਸੈੱਲ ਜ਼ਿਆਦਾ ਤਾਂ ਫਿਰ ਜਿਹੜੇ ਸਿੱਟਿਆਂ ਦੇ ਉੱਤੇ ਕਈ ਵਾਰ ਗੁਲਾਬੀ ਜਾਮਣੀ ਰੰਗ ਦੇ ਜਿਹੜੀ ਫੰਗਸ ਦੀ ਗਰੋਥ ਹੁੰਦੀ ਹੈ। ਅਤੇ ਜਿਹੜੀ ਮੇਨ ਗੱਲ ਧਿਆਨ ਦੇਣ ਯੋਗ ਆ ਕਿ ਸਿੱਟਿਆਂ ਦੇ ਵਿੱਚ ਜਿੱਥੇ ਬਿਮਾਰੀ ਪੈਂਦੀ ਹੈ ਉੱਥੇ ਦਾਣੇ ਨਹੀਂ ਭਰਦੇ, ਜਾਂ ਜੇ ਬਣਦੇ ਵੀ ਤਾਂ ਝੁਰੜੇ ਮੁਰੜੇ ਛੋਟੇ ਬਰੀਕ ਬਹੁਤ ਹੁੰਦੇ ਆ, ਜੀਰਾ ਜਿਹਨੂੰ ਆਪਾਂ ਜੀਰਾ ਬਣ ਜਾਂਦਾ, ਬਰੀਕ ਬਣ ਜਾਂਦੇ ਆ। ਅਤੇ ਜਿਹੜੇ ਦਾਣੇ ਤੁਹਾਡੇ ਸਹੀ ਬਣ ਰਹੇ ਆ, ਉੱਤੇ ਦਾਗ ਧੱਬੇ ਪੈ ਗਏ, ਇਹਦੇ ਵਿੱਚ ਕੋਈ ਉੱਲੀ ਰੋਗ ਕਿਸੇ ਕਿਸਮ ਦੀ ਸਮੱਸਿਆ ਨਹੀਂ ਹੁੰਦੀ। ਟੈਂਪਰੇਚਰ ਇੱਕਦਮ ਅੱਪ ਜਾਂਦਾ, ਫਸਲ ਮਚਿਓਰਟੀ ਵੱਲ ਨੂੰ ਜਾ ਰਹੀ ਹੁੰਦੀ ਹੈ, ਤਾਂ ਕਿਸੇ ਕਿਸਮ ਦਾ ਇਹ ਕਈ ਥਾਵਾਂ ਦੇ ਉੱਤੇ ਕੋਈ ਖਾਸ ਕਿਸਮ ਹੁੰਦੀ, ਉਹਦਾ ਵਰਾਇਟਲ ਕਰੈਕਟਰ ਜਾਂ ਆਪਾਂ ਕਹਿੰਦੇ ਫਿਜ਼ੀਓਲੋਜੀਕਲ ਡਿਸਆਰਡਰ ਥੋੜ੍ਹਾ ਬਹੁਤਾ ਆ ਜਾਂਦਾ ਕਿ ਮੌਸਮ ਦੇ ਬਦਲਾਅ ਦੇ ਨਾਲ, ਉੱਚ ਤਾਪਮਾਨ ਦੇ ਨਾਲ। ਜੇ ਦਾਣੇ ਵਿੱਚ ਬਿਲਕੁਲ ਭਰ ਰਹੇ ਆ, ਉੱਪਰ ਛਿਲਕੇ ਦੇ ਉੱਪਰ ਕਈ ਵਾਰ ਦਾਗ ਧੱਬੇ ਪੈ ਜਾਣੇ, ਕਿਸੇ ਕਿਸਮ ਦੀ ਘਬਰਾਉਣ ਦੀ ਜ਼ਰੂਰਤ ਨਹੀਂ। ਜਿਹੜੇ ਉੱਲੀ ਰੋਗਾਂ ਦਾ ਖਿਆਲ ਰੱਖਣਾ ਉਹਦਾ ਬੂਰ ਪੈਣ ਤੱਕ, ਪੋਲੀਨੇਸ਼ਨ ਹੋਣ ਕੰਪਲੀਟ ਹੋਣ ਤੱਕ, ਜਦੋਂ ਦਾਣਾ ਭਰਨਾ ਸ਼ੁਰੂ ਹੋ ਗਿਆ, ਦਾਣੇ ਦਾ ਸਾਈਜ਼ ਸਹੀ ਬਣ ਗਿਆ, ਤੁਸੀਂ ਕੱਢ ਕੇ ਦੇਖੋ ਜੇ ਦਾਗ ਧੱਬੇ ਹੈਗੇ ਆ, ਤੁਹਾਨੂੰ ਦੇਖਣ ਨੂੰ ਹੁਣ ਮਿਲ ਸਕਦੇ ਆ ਕਿਤੇ ਕਿਤੇ ਵਿਰਲੇ ਟਾਵੇਂ। ਤੁਸੀਂ ਦੇਖੋ ਜੇ ਦਾਣੇ ਪੂਰੇ ਪ੍ਰੋਪਰ ਭਰ ਰਹੇ ਆ, ਬਣ ਗਏ ਆ ਦਾਣੇ, ਅਤੇ ਉਦੋਂ ਬਾਅਦ ਮਤਲਬ ਸਖਤ ਹੀ ਹੋਣਾ ਹੁੰਦਾ ਦਾਣਾ, ਤਾਂ ਕਿਸੇ ਕਿਸਮ ਦਾ ਕੋਈ ਹੁਣ ਇਸ ਟਾਈਮ ਨਹੀਂ ਆਪਾਂ ਵੀ ਸਪਰੇਅ ਕਰ ਲਈਏ, ਨਾ ਇਸ ਟਾਈਮ ਕੋਈ ਸਪਰੇਅ ਦਾ ਫਾਇਦਾ ਹੁੰਦਾ, ਨਾ ਕੋਈ ਉਹ ਕਰਨ ਦਾ ਸਹੀ ਸਮਾਂ ਹੈਗਾ। ਜਦੋਂ ਦਾਣੇ ਭਰ ਗਏ ਤਾਂ it means ਕਿ ਫਸਲ ਆ ਉਹ ਜਿਹੜੀ ਸਕਸੈਸਫੁੱਲ ਆ, ਸਫਲ ਆ, ਕਿਸੇ ਕਿਸਮ ਦਾ ਕੋਈ ਰੋਗ ਨਹੀਂ ਹੈ। ਇਹ ਪਿਛਲੇ 2 ਸਾਲਾਂ 'ਚ PAU Ludhiana ਵੱਲੋਂ ਵੀ ਸਪੈਸ਼ਲ ਕਲੀਅਰ ਕੀਤਾ ਗਿਆ ਸੀ, ਕਿਉਂਕਿ 2 ਕੁ ਸਾਲ ਹੋ ਗਏ ਉਦੋਂ 222 'ਤੇ ਜਦੋਂ ਪਹਿਲੇ ਸਾਲ ਜ਼ਿਆਦਾ ਰਕਬਾ ਲੱਗਿਆ, ਕਾਫੀ ਸਮੱਸਿਆ ਆ ਗਈ ਸੀ। ਸੋ ਘਬਰਾਉਣ ਦੀ ਜ਼ਰੂਰਤ ਨਹੀਂ ਹੈ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰ।